ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਭਦੌੜ ਵੀ ਇਹਦੇ ਨੇੜੇ ਰਹਿ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ ਵੀ ਵਪਾਰ ਦਾ ਕੰਮ ਕਰਦੇ ਆ, ਇਹਨਾਂ ਕੋਲ ਗਾਵਾਂ ਹੁੰਦੀਆਂ ਰੂਟੀਨ 'ਚ ਵਿਕਰੀ ਵਾਲੀਆਂ। ਅੱਜ ਇੱਕ ਬਹੁਤ ਸੋਹਣੀ ਵਹਿੜ ਦਿਖਾਊਂਗਾ, ਤਾਜੀ ਸੂਈ ਵੀ ਹੈ, ਸੋਹਣਾ ਪਸ਼ੂ ਦੋਸਤੋ। ਥਣ ਹਵਾਨੇ ਵੱਲੋਂ ਜ਼ਿਆਦਾ ਵਧੀਆ ਜਿਹੜਾ ਹੁੰਦਾ ਉਹੀ ਜ਼ਿਆਦਾ ਸੋਹਣਾ ਲੱਗਣਾ ਹੁੰਦਾ। ਹਾਲਾਂਕਿ ਢਾਂਚਾ ਵੀ ਤੁਸੀਂ ਦੇਖ ਰਹੇ ਹੋ ਤੇ ਜੋ ਮੈਂ ਇਸ ਵਹਿੜ ਨੂੰ ਆ ਕੇ ਦੇਖ ਰਿਹਾ, ਇੱਕ ਤਾਂ ਇਹਦਾ ਥਣ ਦਾ ਸਾਈਜ਼ ਤੇ ਦੂਜਾ ਇਹਦਾ ਹਵਾਨਾ ਬੜਾ ਚੰਗਾ ਹੈ। ਤੁਸੀਂ ਥਣ ਦੇਖੋ, ਬਿਲਕੁਲ ਥੱਲੇ ਨੂੰ ਸਿੱਧੇ ਦਿੰਦੇ ਆ ਤੇ ਹੱਥੀਂ ਚਵਾਈ ਵਾਲਾ ਥਣ ਦਿਸਦਾ। ਤਾਜੀ ਸੂਈ ਵਹਿੜ ਦੀ ਆਪਾਂ ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਰੇਟ ਵੀਡੀਓ 'ਚ ਹੋਊਗਾ, ਤੁਸੀਂ ਆ ਕੇ ਦੇਖਿਓ ਤੇ ਆਪਦੀ ਸਮਝ ਨਾਲ ਇਹਨੂੰ ਖਰੀਦਿਓ। ਆਓ ਡਿਟੇਲ ਬਾਈ ਤੋਂ ਪੁੱਛੀਏ, ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਨਾਮ ਵੀਰੇ ਗੋਰਾ।
ਗੋਰੇ ਬਾਈ, ਵਪਾਰ ਦਾ ਕੰਮ ਕਰਦੇ ਲਈ ਆਉਣੇ ਆ ਰੂਟੀਨ 'ਚ, ਗਾਵਾਂ ਹੀ ਲਾਉਣੇ ਕਿ ਮੱਝ?
ਹਾਂਜੀ ਹਾਂ, ਵਪਾਰ ਦਾ ਕੰਮ ਹੈ ਵੀਰੇ। ਹਾਂਜੀ ਹਾਂਜੀ ਹਾਂ ਵੀਰੇ, ਹਾਂ। ਹਾਂਜੀ ਹਾਂ, ਗਾਂ ਹੈ ਵੀਰੇ।
ਅੱਜ ਜਿਹੜੀ ਆਪਾਂ ਇਹ ਵਹਿੜ ਦਿਖਾ ਰਹੇ ਹਾਂ, ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਵੱਡੇ ਭਾਈ, ਇਹ ਪਰਸੋਂ ਨੌ ਵਜੇ ਦੀ ਸੂਈ ਵੀ ਹੈ ਸੁਬਾਹ ਦੀ।
ਸੂਈ ਕਦੋਂ ਇਹ? ਪਰਸੋਂ ਸਵੇਰ ਨੌ ਵਜੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਅੱਜ ਆਪਾਂ ਹੁਣ ਲਗਭਗ ਇੱਕ ਵਜੇ ਦੇ ਆਸ-ਪਾਸ ਵੀਡੀਓ ਬਣਾ ਰਹੇ ਹਾਂ।
ਹਾਂਜੀ ਹਾਂਜੀ ਵੀਰੇ ਹਾਂ।
ਕਿੰਨਾ ਬੌਲਾ ਹੋਊਗਾ ਹੁਣ?
ਹੁਣ ਇਸ ਟਾਈਮ ਵੀਰੇ ਪੱਚੀ ਕਿਲੋ ਤੋਂ ਬਾਹਰ ਆ ਵੱਡੇ ਭਾਈ।
ਪੱਚੀ ਕਿਲੋ ਤੋਂ ਬਾਹਰ ਹੈ।
ਹਾਂਜੀ ਵੱਡੇ ਭਾਈ ਹਾਂ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਬੱਚਾ ਦਿੱਤਾ ਵੱਡੇ ਭਾਈ ਨੇ।
ਠੀਕ ਹੈ।
ਹਾਂਜੀ।
ਅੱਛਾ, ਕੀ ਇਹ ਡਿਮਾਂਡ ਰੱਖਦੇ ਹੋ ਇਸ ਵੈੜ ਦੀ ਬਾਈ?
ਡਿਮਾਂਡ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਜੀ।
ਇੱਕ ਲੱਖ ਨੱਬੇ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਫਿਕਸ ਤਾਂ ਨਹੀਂ ਹੈ ਆਏ ਭਰਾ?
ਨਹੀਂ ਕੋਈ ਨਹੀਂ, ਮਾਨਤਾਨ ਫੁੱਲ ਕਰਾਂਗੇ ਜੀ ਆਪਾਂ।
ਠੀਕ ਹੈ।
ਹਾਂਜੀ
ਦੋਸਤੋ ਇੱਕ ਲੱਖ ਤੇ ਨੱਬੇ ਹਜ਼ਾਰ ਇਹਦਾ ਰੇਟ ਹੈ। ਢਾਂਚਾ ਇਹਦਾ ਸੋਹਣਾ ਹੈ, ਹਵਾਨਾ ਇਹਦਾ ਫਿਟਿੰਗ ਵਾਲਾ ਹੈ, ਸੂਆ ਦੂਜਾ ਹੈ, ਪਰਸੋਂ ਨੌ ਵਜੇ ਸੂਈ ਹੈ।
ਹਾਂਜੀ
ਤੁਸੀਂ ਹਵਾਨੇ ਦੀ ਬਣਾਵਟ ਦੇਖੋ ਇਹਦੀ ਬਾਈ, ਪੂਛ ਫੜੋ ਮਾੜੀ ਜੀ, ਬਾਅਦ ਚ ਤੋਰਾਂਗੇ ਵੀ। ਸੀਲ ਸ਼ਰੀਫ ਜੀ ਵੈੜ ਆ, ਤੁਰਦਿਆਂ ਤਾਂ ਹੋ ਸਕਦਾ ਥੋੜਾ ਬਹੁਤਾ ਭੱਜੇ, ਕਿਉਂਕਿ ਜਿਹੜਾ ਪਸ਼ੂ ਫਾਰਮ ਚੋਂ ਖੁੱਲਾ ਆ ਜਾਂਦਾ ਕਈ ਵਾਰ ਉਹ ਭੱਜਦਾ ਹੈ ਜਦੋਂ ਆਪਾਂ ਤੋਰਦੇ ਹਾਂ। ਹਵਾਨਾ ਬਹੁਤ ਸੋਹਣਾ ਦੱਸੋ, ਗੁੰਦਵਾ ਹਵਾਨਾ ਜਿਹੜਾ ਹੋਣਾ ਚਾਹੀਦਾ ਬਾਡੀ ਦੇ ਨਾਲ ਪੂਰਾ ਅਟੈਚ ਵਾਲਾ। ਤੇ ਤੁਸੀਂ ਉੱਤੋਂ ਵੀ ਅਟੈਚਮੈਂਟ ਦੇਖੋ ਤੇ ਅੱਗੋਂ ਵੀ ਇਹਦੇ ਹਵਾਨੇ ਦੀ ਬਣਾਵਟ ਦੇਖੋ, ਤੁਹਾਨੂੰ ਪਸੰਦ ਆਊਗੀ। ਰੇਟ ਇੱਕ ਲੱਖ ਤੇ ਨੱਬੇ ਹਜ਼ਾਰ ਆ, ਪਰ ਪਹਿਲੀ ਵੀਡੀਓ ਬਣਾ ਰਹੇ ਆ ਭਰਾ ਕੋਲੋਂ ਵੀ ਇਹ ਪਤਾ ਨਹੀਂ ਹੁੰਦਾ ਵੀ ਜਿਹੜੇ ਖਰੀਦਣ ਵਾਲੇ ਵੀਰ ਆ ਉਹ ਕਿੱਥੋਂ ਕੁ ਰੇਟ ਲਾਉਣਾ ਸ਼ੁਰੂ ਕਰਨਗੇ। ਮਤਲਬ ਆਏ ਭਰਾ ਦਾ ਮਾਣ ਹੋਊਗਾ ਇਹਦੇ ਚੋਂ, ਫਿਕਸ ਮੰਨ ਕੇ ਨਾ ਗੱਲ ਕਰਿਓ ਤੁਸੀਂ, ਰੇਟ ਜ਼ਰੂਰ ਕੁਛ ਫਰਕ ਪਊਗਾ, ਪਰ ਆ ਕੇ ਜ਼ਰੂਰ ਦੇਖਿਓ। ਖੋਲੋ ਬਾਈ ਤੋਰੀਏ ਨੂੰ, ਤੋਰ ਕੇ ਦਿਖਾਉਣੇ ਆ ਦੱਸੋ, ਇੱਕ ਹੀ ਨਗ ਦਿਖਾਉਣਾ, ਤੁਸੀਂ ਉੱਤੋਂ ਪੁੜਿਆਂ ਦੀ ਇਹਦੀ ਬਣਾਵਟ ਦੇਖੋ, ਉਹ ਵੀ ਚੰਗੀ ਦਿੰਦੀ ਹੈ ਤੇ ਹਵਾਨੇ ਦੀ ਕੁਆਲਿਟੀ ਵੀ ਚੰਗੀ ਹੈ।
ਹਾਂਜੀ
ਬਾਕੀ ਜਚਨੀ ਤੁਹਾਨੂੰ ਚਾਹੀਦੀ ਹੈ। ਵੱਛੇ ਨੂੰ ਜਨਮ ਦਿੱਤਾ ਇਸ ਵਾਰ, ਪਰ ਬੱਚੇ ਬੜੇ ਟੌਪ ਦੇ ਪਾਊਗੀ। ਤੁਸੀਂ ਵੱਛਾ ਦੇਖੋਗੇ ਉਹਦੇ ਤੋਂ ਵੀ ਤੁਹਾਨੂੰ ਆਈਡੀਆ ਹੋਊਗਾ। ਸੋ ਦੱਸੋ ਇੱਕ ਹੀ ਨਗ, ਦੂਜਾ ਸੂਆ ਵੈੜ, ਤਾਜੀ ਬਿਲਕੁਲ ਸੂਈ ਵੀ ਤੁਹਾਨੂੰ ਦਿਖਾ ਰਹੇ ਹਾਂ। ਫਿਰ ਇਹਦਾ ਹਵਾਨਾ ਦੇਖੋ, ਨਾੜਾਂ ਹਵਾਨੇ ਤੇ ਬਹੁਤ ਚੰਗੀਆਂ ਦੱਸੋ, ਹਵਾਨਾ ਪੂਰਾ ਅਟੈਚਮੈਂਟ ਵਾਲਾ ਬਾਡੀ ਦੇ ਨਾਲ। ਗੋਰੇ ਬਾਈ ਅੱਗੇ ਦਾ ਹੋਰ ਕਢਾ ਲਈਏ।
ਹਾਂਜੀ ਹਾਂ ਵੀਰੇ।
ਸੋ ਫੇਰ ਥੋੜੀ ਤੋਰ ਦਿੰਨੇ ਆ ਦੱਸੋ, ਕਿਉਂਕਿ ਇੱਕ ਹੀ ਨਗ ਆ ਤੇ ਤਿੰਨ ਕੁ ਮਿੰਟ ਦੀ ਵੀਡੀਓ ਸਾਰੀ ਬਣਨੀ ਸੀ, ਸੋਚਿਆ ਤੁਹਾਨੂੰ ਫੇਰ ਥੋੜੀ ਤੋਰ ਕੇ ਦਿਖਾ ਦਿੰਨੇ ਆ। ਦੂਜਾ ਸੂਆ ਬਿਲਕੁਲ ਤਾਜੀ ਸੂਈ ਵੀ ਵੈੜ ਤੁਹਾਨੂੰ ਦਿਖਾ ਰਹੇ ਆ।
ਲੈ ਚੱਲੋ ਬਾਈ, ਹਜੇ ਪਰਸੋਂ ਹੀ ਸੂਈ ਆ ਦੋਸਤੋ। ਪੂਰਾ ਪੱਠਾ ਨੀਰਾ ਪਸ਼ੂ ਚੱਕਦੇ ਆ, ਕੋਈ ਪੰਜ ਚਾਰ ਦਿਨ ਲੈਂਦਾ, ਹਫਤਾ ਲੈਂਦਾ, ਫਿਰ ਇਹਦਾ ਜਿਹੜਾ ਰੋਹਬ ਆ ਉਹ ਹੋਰ ਤਰ੍ਹਾਂ ਦਾ ਤੁਹਾਨੂੰ ਨਜ਼ਰ ਆਊਗਾ। ਵੈਸੇ ਅੱਜ ਵੀ ਢਾਂਚਾ ਬੜਾ ਸੋਹਣਾ ਦਿਸਦਾ। ਲੈ ਚਲੋ ਬਾਈ। ਥਣ ਇਧਰੋਂ ਵੀ ਤੁਸੀਂ ਦੇਖੋ, ਹੱਥੀਂ ਚਵਾਈ ਵਾਲੇ ਆ ਬਿਲਕੁਲ, ਤੇ ਇੱਕੋ ਜਿਹਾ ਸਾਈਜ਼ ਆ, ਕੋਈ ਵੀ ਥਣ ਵਾਧ ਘਾਟ ਚ ਨਹੀਂ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀਗਾ। ਜਿਹਨੂੰ ਚੰਗੀ ਲੱਗੇ ਵੈੜ, ਜਰੂਰ ਆ ਕੇ ਦੇਖਿਓ ਤੇ ਆਪਦੀ ਤੁਸੀਂ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਦੋਸਤੋ। ਮੈਂ ਵੱਛਾ ਜ਼ਰੂਰ ਇਹਦਾ ਵਿਖਾਉਣਾ, ਕਿਉਂਕਿ ਜਿਹਨੇ ਬਰੀਡਿੰਗ ਤੇ ਕੰਮ ਕਰਨਾ ਹੈ ਤੇ ਇਦਾਂ ਦੀਆਂ ਵਹਿੜਾਂ ਇਸ ਤਰ੍ਹਾਂ ਦੇ ਬੱਚੇ ਦਿੰਦੀਆਂ। ਵੱਛੀ ਹੁੰਦੀ ਤਾਂ ਗੱਲ ਹੋਰ ਹੋਣੀ ਸੀ, ਪਰ ਤੁਸੀਂ ਇਹਦੇ ਸੈਕਸਰ ਸੀਮਨ ਲਵਾ ਸਕਦੇ ਹੋ ਤੇ ਇਦਾਂ ਦੇ ਬੱਚੇ ਇਹ ਵੈੜ ਤੋਂ ਤੁਸੀਂ ਲੈ ਸਕਦੇ ਹੋ, ਜਿਹਦੇ ਨਾਲ ਤੁਸੀਂ ਆਪਦਾ ਫਾਰਮ ਵੀ ਜਿਹੜਾ ਉਹ ਬਣਾ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।